ਦੋਸਤੋ, ਤੁਸੀਂ ਦੇਖ ਰਹੇ ਹੋ News Time Patran, ਮੈਂ ਬਲਵਿੰਦਰ ਸਿੰਘ ਕਾਹਨਗੜ੍ਹ। ਇਸ ਵਕਤ ਪਾਤੜਾਂ ਤੋਂ ਸੰਗਰੂਰ ਰੋਡ ਦੇ ਉੱਪਰ ਮੌਜੂਦ ਹਾਂ। ਦੁਗਾਲ ਪਿੰਡ ਦੇ ਕੋਲ ਅਸੀਂ ਇੱਥੇ ਖੜ੍ਹੇ ਹਾਂ। ਇੱਥੇ ਸਾਡੇ ਨਾਲ ਇੱਕ ਮਿਸਤਰੀ ਮੌਜੂਦ ਹੈ, ਜਿਹੜਾ ਕਿ ਦਾਅਵਾ ਕਰ ਰਿਹਾ ਹੈ ਕਿ ਜਦੋਂ ਪੰਜਾਬ ਦੇ ਵਿੱਚ ਲੋਕ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਆ ਤੇ ਵੱਡੀ ਗਿਣਤੀ ਦੇ ਵਿੱਚ ਇੱਧਰੋਂ ਹਰਿਆਣੇ ਵਾਲੇ ਪਾਸਿਓਂ ਵੀ ਲੋਕ ਰਾਹਤ ਸਮੱਗਰੀ ਲੈ ਕੇ ਉੱਧਰ ਨੂੰ ਜਾ ਰਹੇ ਆ। ਉਹਨਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਇੱਥੇ ਆਪਣੀ ਜਿਹੜੀ ਦੁਕਾਨਦਾਰੀ ਹੈ, ਉਹਨਾਂ ਵਾਸਤੇ ਸੇਵਾ ਭਾਵਨਾ ਦੀ ਲਿਹਾਜ਼ ਦੇ ਨਾਲ ਆ ਜਿਹੜਾ ਮੁਫਤ ਦੇ ਵਿੱਚ ਆ ਜਿਹੜਾ ਟਾਇਰ ਪੈਂਚਰਾਂ ਦਾ ਜਿਹੜਾ ਕੰਮ ਕਰਦੇ ਆ ਇਹ, ਉਹਨਾਂ ਵੱਲੋਂ ਮੁਫਤ ਦੇ ਵਿੱਚ ਆ ਜਿਹੜੀ ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਜੇਕਰ ਕਿਸੇ ਵੀ ਵਾਹਨ ਚਾਲਕ ਦਾ ਜੇਕਰ ਟਾਇਰ ਪੈਂਚਰ ਹੋ ਜਾਂਦਾ ਜਾਂ ਕੋਈ ਹੋਰ ਵੀ ਦਿੱਕਤ ਆਉਂਦੀ ਹੈ, ਤਾਂ ਉਹਨਾਂ ਵੱਲੋਂ ਇੱਥੇ ਜਿਹੜੀ ਆ ਸੇਵਾ ਕੀਤੀ ਜਾਵੇਗੀ। ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ ਮਿਸਤਰੀ ਜੀ, ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਹਾਂਜੀ।
ਬੱਬੀ ਦੇ ਨਾਂ ਤੋਂ ਜਾਣਦੇ ਜੀ।
ਜੀ, ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਉਪਰਾਲਾ ਇਹ ਹੈ ਜੀ, ਜਿੱਦਾਂ ਕੋਈ ਰਾਸ਼ਨ ਲੈ ਕੇ ਜਾਂਦਾ ਜੀ, ਜਿੱਧਰ ਪਾਣੀ ਆ ਰਹੇ ਪੀੜ ਪੜਤਾਂ ਵਾਸਤੇ ਜੀ, ਉਹਨਾਂ ਦੇ ਕਿਸੇ ਦਾ ਟਾਇਰ ਪੈਂਚਰ ਹੋ ਗਿਆ, ਉਹ ਫ੍ਰੀ ਹੈ ਜੀ। ਕਿਸੇ ਦੀ ਕੋਈ ਬੈਰਿੰਗ ਟੁੱਟ ਗਿਆ ਹੱਬ ਦਾ ਟਰਾਲੀ ਦਾ, ਉਹ ਫ੍ਰੀ ਸੇਵਾ ਕਰਾਂਗੇ ਅਸੀਂ। ਜਿੱਥੇ ਵੀ ਖੜ੍ਹ ਗਿਆ, ਸਤਰਾਣੇ ਤੋਂ ਲੈ ਕੇ ਦਿੜਬੇ ਦੇ ਏਰੀਏ ਦੇ ਵਿੱਚ ਵਿੱਚ। ਅਸੀਂ ਮੋਬਾਈਲ ਨੰਬਰ ਨਾਲ ਦਿੰਦੇ ਜੀ, ਮੋਬਾਈਲ ਨੰਬਰ ਤੇ ਕਨੈਕਟ ਕਰੋ ਜੀ। 9592749328 ਜੀ। ਬੱਬੀ ਟਾਇਰ ਤੋਂ ਜਾਣਦੇ ਜੀ, ਸੰਗਰੂਰ ਰੋਡ ਪਾਤੜਾਂ।
ਆਪਣੀ ਲੋਕੇਸ਼ਨ ਦੱਸ ਦਿਓ। ਇੱਥੇ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਜਿਹਾ ਤਸਵੀਰਾਂ ਇੱਧਰ ਨੂੰ ਦਿਖਾਈਆਂ ਜਾਣ, ਸੜਕ ਵਾਲੇ ਪਾਸਿਓਂ ਤਸਵੀਰਾਂ ਦਿਖਾ ਕੇ ਜਿਹੜਾ। ਹਾਂਜੀ, ਤੁਸੀਂ ਆਪਣੀ ਲੋਕੇਸ਼ਨ ਦੱਸੋ ਜਿਹੜੀ ਹੈਗੀ ਹੈ।
ਸੰਗਰੂਰ ਰੋਡ ਪਾਤੜਾਂ, ਮਹਾਦੇਵ ਪੰਪ, ਉਹਦੇ ਬਿਲਕੁਲ ਨਾਲ ਜੀ।
ਮਹਾਦੇਵ ਪੰਪ ਦੇ ਬਿਲਕੁਲ ਨਾਲ ਤੁਹਾਡੀ ਸ਼ਾਪ ਹੈ। ਤਾਂ ਇੱਥੇ ਤੁਸੀਂ ਸਵੇਰੇ ਕਿੰਨੇ ਵਜੇ ਤੋਂ ਸ਼ਾਮ ਕਿੰਨੇ ਵਜੇ ਤੱਕ ਕੰਮ ਕਰਦੇ ਹੋ?
ਸਵੇਰੇ 8 ਵਜੇ ਤੋਂ।
ਕਿੰਨੇ ਵਜੇ ਤੱਕ ਤੁਹਾਡੇ ਨਾਲ ਕੋਈ ਸੰਪਰਕ ਕਰ ਸਕਦਾ? ਜੇਕਰ ਕੋਈ ਰਾਤ ਨੂੰ ਐਮਰਜੈਂਸੀ ਪੈਂਦੀ ਹੈ ਤਾਂ ਉਸ ਵਕਤ ਤੁਸੀਂ ਪਹੁੰਚੋਗੇ ਇੱਥੇ?
ਕਾਲ ਕਰ ਸਕਦੇ ਜੀ। ਹਾਂਜੀ, ਹਾਂਜੀ, ਹਾਜ਼ਰ। ਰਾਤ ਨੂੰ ਜਿਸ ਟਾਈਮ ਮਰਜ਼ੀ ਲੋੜ ਪੈ ਸਕਦੀ, ਕਾਲ ਕਰੋ, ਹਾਜ਼ਰ ਆਵਾਂਗੇ ਉਸ ਟਾਈਮ। ਸਤਰਾਣੇ ਤੋਂ ਲੈ ਕੇ ਦਿੜਬੇ ਤੱਕ ਜਿੱਥੇ ਵੀ ਟਰਾਲੀ ਖੜ੍ਹੀ, ਉੱਥੇ ਪਹੁੰਚਾਂਗੇ ਅਸੀਂ।
ਕਿਸੇ ਵਿਅਕਤੀ ਦੇ ਟਰੈਕਟਰ ਟਰਾਲੀ ਦਾ ਟਾਇਰ ਪੈਂਚਰ ਵੀ ਹੋ ਸਕਦਾ ਹੈ, ਉਹਦਾ ਟਾਇਰ ਪਾਟ ਵੀ ਸਕਦਾ ਹੈ, ਕੋਈ ਹੋਰ ਵੀ ਪ੍ਰੋਬਲਮ ਆ ਸਕਦੀ ਹੈ, ਉਹ ਤੁਹਾਡੇ ਵੱਲੋਂ ਕੋਈ ਮੁਫਤ ਦੇ ਵਿੱਚ ਉਹਦੀ ਸਹਾਇਤਾ ਕੀਤੀ ਜਾਵੇਗੀ ਕਿ ਜਾਂ ਤੁਸੀਂ ਆਪਣੀ ਲੇਬਰ ਹੀ ਜਿਹੜੀ ਹੈ ਉਹ ਨਹੀਂ ਲਵੋਗੇ?
ਮੁਫਤ ਸਹਾਇਤਾ ਕਰਾਂਗੇ, ਮੁਫਤ ਦੇ ਵਿੱਚ ਸਹਾਇਤਾ ਕਰਾਂਗੇ।
ਕੋਈ ਟਾਇਰ ਦੀ ਜਿਹੜੀ ਸਮੱਸਿਆ ਖੜ੍ਹੀ ਹੋ ਜੇ ਕਿਸੇ ਨੂੰ, ਤਾਂ ਉਹ ਵੀ ਤੁਸੀਂ ਮੁਫਤ ਜਿਹੜਾ ਉਹਨੂੰ ਮੁਹੱਈਆ ਕਰੋ?
ਹਾਂਜੀ, ਹਾਂਜੀ, ਉਹ ਵੀ ਮੁਹੱਈਆ ਕਰਾਵਾਂਗੇ ਬਿਲਕੁਲ, ਟਾਇਰ ਦੀ।
ਦੋਸਤੋ, ਜਿੱਥੇ ਲੋਕ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਮੁਹੱਈਆ ਕਰਵਾ ਰਹੇ ਆ, ਉਹਨਾਂ ਵਾਸਤੇ ਹਾਅ ਦਾ ਨਾਅਰਾ ਮਾਰ ਰਹੇ ਆ, ਵੱਡੀ ਗਿਣਤੀ ਦੇ ਵਿੱਚ ਲੋਕ ਇਹੋ ਜਿਹੇ ਵੀ ਆ ਜਿਹੜੇ ਉਹ ਸਾਹਮਣੇ ਆ ਰਹੇ ਆ ਕਿ ਜਿਹੜੇ ਰਾਸ਼ਨ ਸਮੱਗਰੀ ਆ ਜਿਹੜੀ ਉਹ ਇੱਥੋਂ ਲੈ ਕੇ ਜਾਂਦੇ ਆ, ਜਾਂ ਹਰਾ ਚਾਰਾ ਲੈ ਕੇ ਜਾਂਦੇ ਆ, ਜਾਂ ਹੋਰ ਵੀ ਕੋਈ ਰਾਹਤ ਸਮੱਗਰੀ ਆ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੈ ਕੇ ਜਾਂਦੇ ਆ, ਉਹਨਾਂ ਨੂੰ ਜੇਕਰ ਰਸਤੇ ਦੇ ਵਿੱਚ ਪਾਤੜਾਂ ਇਲਾਕੇ ਦੇ ਵਿੱਚ ਪਾਤੜਾਂ ਤੋਂ ਲੈ ਕੇ ਦਿੜਬਾ ਤੱਕ ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਇਹਨਾਂ ਦੇ ਨਾਲ ਆ ਜਿਹੜਾ ਇਹਨਾਂ ਦੇ ਦੱਸੇ ਹੋਏ ਫੋਨ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹਨ, ਤਾਂ ਉਹ ਰਾਤ ਨੂੰ ਵੀ ਆ ਜਿਹੜੀ ਇਹਨਾਂ ਵੱਲੋਂ ਇਹ ਸੇਵਾ ਜਿਹੜੀ ਆ ਉਹ ਨਿਭਾਈ ਜਾਵੇਗੀ।